ਬਟਾਲਾ ਦੇ ਵਿੱਚ ਵੀ ਅੱਜ ਨਵਾਂ ਰੈਸਟੋ ਖੁੱਲ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਅਰਬਨ ਦੇਸੀ, ਕਹਿੰਦੇ ਨੇ ਕਿ ਮਾਝੇ ਵਾਲੇ ਦੇਸੀ ਕੰਮ ਜਿਹੜੇ ਨੇ ਉਹ ਜ਼ਿਆਦਾ ਪਸੰਦ ਕਰਦੇ ਨੇ ਤੇ ਕਿਰਪਾ ਵੀ ਬੜੀ ਏ ਮਾਝੇ ਵਾਲਿਆਂ ਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪੇਸ਼ੇ ਵਜੋਂ ਡਾਕਟਰ ਨੇ ਭਾਈ ਸਾਹਿਬ ਤੇ ਨਾਲ ਦੀ ਨਾਲ ਲੋਕਾਂ ਦੀ ਸਿਹਤ ਨੂੰ ਲੈ ਕੇ ਉਹਨਾਂ ਨੇ ਅੱਜ ਬਟਾਲਾ ਸ਼ਹਿਰ ਦੇ ਵਿੱਚ ਜਿਹੜਾ ਏ ਅਰਬਨ ਦੇਸੀ ਖੋਲ ਦਿੱਤਾ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਇੱਕ ਖੁਸ਼ਖਬਰੀ ਸੁਣਾਵਾਂਗੇ ਕਿ ਅੱਜ ਕੁੱਲੜ ਪੀਜ਼ਾ ਕਪਲ ਜੋੜੀ ਵੀ ਇੱਥੇ ਜਿਹੜੀ ਹੈ ਪਹੁੰਚ ਰਹੀ ਹੈ ਓਪਨਿੰਗ ਦੇ ਵਾਸਤੇ। ਪਰਮਾਤਮਾ ਦੀ ਕਿਰਪਾ ਹੋਈ ਹੈ। ਪਹਿਲਾਂ ਕਿਤੇ ਨਾ ਕਿਤੇ ਲੋਕ ਜਿਹੜੇ ਸੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਬਹੁਤ ਪਸੰਦ ਕਰਦੇ ਨੇ ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ, ਅੱਜ ਲੋਕਾਂ ਦੀ ਓਪਨਿੰਗ ਤੇ ਜਾਂਦੇ ਨੇ। ਅੱਜ ਉਹਨਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਬਟਾਲਾ ਦੇ ਵਿੱਚ ਨਵੀਂ ਸੁਗਾਤ ਜਿਹੜੀ ਹੈ ਲੈ ਆਂਦੀ। ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਨੇ ਪੇਸ਼ੇ ਵਜੋਂ ਤੇ ਨਾਲ ਦੀ ਨਾਲ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਧੀਆ ਜਿਹੜਾ ਹੈ ਖਾਣਾ, ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਇਹ ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਭਾਜੀ।
ਸੋ ਪਹਿਲੇ ਨੰਬਰ ਤੇ ਦੱਸਿਓ, ਤੁਸੀਂ ਡਾਕਟਰ ਵੀ ਹੋ।
ਜੀ ਭਾਜੀ।
ਤੇ ਇੱਧਰ ਕਿੱਦਾਂ ਤੁਹਾਡਾ ਧਿਆਨ ਆਇਆ ਕਿ ਤੁਸੀਂ
ਭਾਜੀ, ਸਾਡੇ ਆਪਣੇ ਹੋਮ ਟਾਊਨ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਰੈਸਟੋਰੈਂਟ ਸਾਡਾ ਪਹਿਲਾਂ ਚੱਲ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਬਟਾਲਾ ਸਿਟੀ ਦੇ ਵਿੱਚ ਵੀ ਇੱਕ ਰੈਸਟੋਰੈਂਟ ਖੋਲੀਏ, ਕਿਉਂਕਿ ਲੋਕ ਸਾਡੇ ਵੱਲ ਦਾ ਕੀ ਰੁਝਾਨ ਹੈਗਾ, ਅੰਮ੍ਰਿਤਸਰ, ਜਲੰਧਰ ਨੂੰ ਭੱਜਦੇ ਨੇ ਫੂਡ ਦੇ ਟੇਸਟ ਵਾਸਤੇ। ਬਟ ਇੱਥੇ ਸਾਡਾ ਮੇਨ ਪਰਪਸ ਸੀਗਾ ਕਿ ਲੋਕਾਂ ਨੂੰ ਬਾਹਰ ਨੂੰ ਕਿਤੇ ਭੱਜਣਾ ਨਾ ਪਵੇ, ਆਪਣੇ ਉਹਨਾਂ ਨੂੰ ਸਿਟੀ ਦੇ ਵਿੱਚ ਹੀ ਅੱਛਾ ਫੂਡ, ਅੱਛਾ ਐਂਬੀਐਂਸ ਤੁਸੀਂ ਦੇਖੋ ਕਿ ਉਹਨਾਂ ਨੂੰ ਮਿਲੇ ਬੈਠਣ ਵਾਸਤੇ, ਕਿਉਂਕਿ ਹਰ ਕੋਈ ਪ੍ਰੈਫਰ ਕਰਦਾ ਕਿ ਉਹੋ ਜਿਹੀ ਜਗ੍ਹਾ ਬੈਠੀਏ ਜਿੱਥੇ ਬੈਠ ਕੇ ਅੱਜ ਦੇ ਟਾਈਮ ਦੇ ਵਿੱਚ ਉਹ ਸਟੋਰੀ ਪਾਵੇ ਤੇ ਉਹਨੂੰ ਲੱਗੇ ਕਿ ਹਾਂ ਵੀ ਸਟੇਟਸ ਸਿੰਬਲ ਬਣ ਚੁੱਕੀਆਂ ਨੇ ਇਹ ਚੀਜ਼ਾਂ, ਸਨੈਪਚੈਟ, ਇੰਸਟਾ ਸਟੋਰੀਆਂ। ਉਸ ਚੀਜ਼ ਨੂੰ ਲੈ ਕੇ ਆਪਾਂ ਮੇਨ ਸੀਗਾ ਸਾਡਾ ਕਿ ਅੱਛਾ ਇੰਟੀਰੀਅਰ ਹੋਵੇ, ਅੱਛਾ ਐਂਬੀਐਂਸ ਵਿਦ ਉਹਦੇ ਨਾਲ ਕੀ ਅੱਛਾ ਫੂਡ ਹਰ ਕਿਸੇ ਨੂੰ ਮਿਲੇ। ਤਾਂ ਜਿਹੜਾ ਇੱਕ ਵਾਰੀ ਸਾਡੇ ਕੋਲ ਇੱਥੇ ਆਊਗਾ, ਉਹਨੂੰ ਫੂਡ ਵਾਸਤੇ ਜਾਂ ਐਂਬੀਐਂਸ ਵਾਸਤੇ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ ਨੂੰ ਭੱਜਣਾ ਨਹੀਂ ਪਊਗਾ।
ਸੋ ਫਿਰ ਬਟਾਲਾ, ਮਾਝਾ, ਕਹਿੰਦੇ ਬਟਾਲਾ ਦੀ ਧਰਤੀ ਪਵਿੱਤਰ ਨਗਰੀ ਹੈ।
ਜੀ ਭਾਜੀ।
ਤੇ ਤੁਸੀਂ ਉੱਥੇ ਵੀ ਜਿਹੜਾ ਰੈਸਟੋਰੈਂਟ ਖੋਲ ਦਿੱਤਾ ਇਹੋ ਜਿਹਾ ਕਿ ਜਿੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲੂਗੀ, ਵਧੀਆ ਖਾਣ ਪੀਣ ਨੂੰ ਮਿਲੇਗਾ। ਕੀ ਕਹਿਣਾ ਚਾਹੁੰਦੇ ਹੋ? ਪਹਿਲਾ ਪ੍ਰੋਫੈਸ਼ਨ ਕੀ ਸੀ ਤੁਹਾਡਾ? ਉਹ ਤਾਂ ਸਾਨੂੰ ਪਤਾ ਲੱਗਿਆ ਡਾਕਟਰ ਹੈ। ਉਸ ਤੋਂ ਪਹਿਲਾਂ ਕਿੱਥੇ ਓਪਨਿੰਗ ਕੀਤੀ ਹੈ ਤੇ ਕਿੱਥੇ ਖੋਲਿਆ ਰੈਸਟੋਰੈਂਟ ਤੇ ਹੁਣ ਦੂਜਾ ਕਿੱਥੇ ਬ੍ਰਾਂਚ ਖੋਲੀ?
ਪਹਿਲਾਂ 2020 ਦੇ ਵਿੱਚ ਆਪਾਂ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਖੋਲਿਆ ਸੀਗਾ, ਹੁਣ 2024 ਦੇ ਵਿੱਚ ਆਪਾਂ ਬਟਾਲੇ ਦੇ ਵਿੱਚ ਖੋਲ੍ਹ ਰਹੇ ਹਾਂ। ਜੀ ਭਾਜੀ।
ਸੋ ਮਨ ਦੇ ਵਿੱਚ ਕਿੱਦਾਂ ਆਇਆ, ਪੇਸ਼ੇ ਵਜੋਂ ਡਾਕਟਰ ਜੇ ਤੁਸੀਂ ਤੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਹਾਨੂੰ ਮਨ ਦੇ ਵਿੱਚ ਕਿੱਦਾਂ ਆ ਗਿਆ ਕਿ ਇਹ ਕੰਮ ਹੀ ਕਰਨਾ ਨਾਲ ਦੀ ਨਾਲ?
ਪਹਿਲਾਂ ਸਾਡਾ ਰੈਸਟੋਰੈਂਟ ਚੱਲ ਰਿਹਾ ਸੀਗਾ, ਅੱਛਾ ਰਿਸਪੌਂਸ ਸਾਨੂੰ ਮਿਲਿਆ। ਉਸ ਤੋਂ ਬਾਅਦ ਹੀ ਕਿ ਇੱਕ ਹੋਰ ਖੋਲੀ ਜਾਵੇ ਬ੍ਰਾਂਚ। ਉਹਦੇ ਕਰਕੇ ਫਿਰ ਆਪਾਂ ਇੱਧਰ ਨੂੰ ਬਟਾਲਾ ਸਿਟੀ ਦੇ ਵਿੱਚ ਮੂਵ ਹੋਏ।
ਜੀ।
ਰੈਸਟੋਰੈਂਟ ਦੇ ਵਿੱਚ ਫੈਮਿਲੀ ਰੈਸਟੋਰੈਂਟ ਹੀ ਹੈ, ਸਾਰੇ ਆ ਸਕਦੇ। ਕੀ ਇਹਦੇ ਵਿੱਚ ਖਾਸ ਕੀ ਚੀਜ਼ ਰਹੂਗੀ? ਕਿਉਂਕਿ ਸਪੈਸ਼ਲ ਤੁਸੀਂ ਚੰਡੀਗੜ੍ਹ ਤੋਂ ਆਏ ਜੀ ਤੇ ਕੁਝ ਨਾ ਕੁਝ ਇਹਨਾਂ ਨੂੰ ਵਧੀਆ ਚੀਜ਼ ਦੇਣ ਵਾਸਤੇ ਆਏ ਹੋ, ਕੀ ਇਹਦੇ ਵਿੱਚ ਖਾਸ ਰਹੇਗੀ?
ਜੀ ਭਾਜੀ, ਅੱਛਾ ਫੂਡ ਤਾਂ ਭਾਜੀ ਤੁਹਾਨੂੰ ਮਿਲੂਗਾ ਹੀ ਮਿਲੂਗਾ। ਪਲੱਸ ਉਹਦੇ ਨਾਲ ਕੀ ਵਿਦ ਫੂਡ ਤੁਹਾਨੂੰ ਗੇਮਿੰਗ ਵੀ ਹੈਗਾ ਆ। ਪੂਲ ਟੇਬਲ ਮਿਲੂਗਾ, ਚੈਸ, ਇਹ ਸਾਰੀਆਂ ਗੇਮਸ ਦੀਆਂ ਸਾਰੀ ਵੈਰਾਈਟੀ ਲਗਾਈ ਹੋਈ ਆ। ਜਿਹੜਾ ਆਰਡਰ ਕਰਦਾ ਹੈ ਆਪਣਾ, ਨਾਲ ਦੀ ਨਾਲ ਆਪਣਾ ਗੇਮਿੰਗ ਦਾ ਕੋਈ ਵੀ ਇੱਥੋਂ ਲੈ ਕੇ ਸਮਾਨ, ਟੇਬਲ ਤੇ ਬੈਠ ਕੇ ਕੋਈ ਗੇਮ ਖੇਡ ਸਕਦੇ ਨੇ।
ਸੋ ਅੱਜ ਫਿਰ ਬਟਾਲਾ ਦੀ ਧਰਤੀ ਤੇ ਕੌਣ ਆ ਰਹੀ ਹੈ? ਪਹਿਲੀ ਵਾਰ ਮੈਨੂੰ ਪਤਾ ਲੱਗਿਆ ਕਿ ਬਟਾਲੇ ਦੀ ਧਰਤੀ ਤੇ ਕਪਲ ਜੋੜੀ ਆ ਰਹੀ ਹੈ। ਕੀ ਉਹਨਾਂ ਦਾ ਨਾਮ ਹੈ ਤੇ ਕੌਣ ਆ ਰਹੇ ਨੇ, ਸਾਡੇ ਦਰਸ਼ਕਾਂ ਨੂੰ ਦੱਸੋ, ਬੜੇ ਉਤਾਵਲੇ ਨੇ ਉਹ।
ਜਲੰਧਰ ਤੋਂ ਕੁੱਲੜ ਪੀਜ਼ਾ ਵਾਲੇ ਕਪਲ ਆ ਰਹੇ ਨੇ। ਇੰਸਟਾਗ੍ਰਾਮ ਤੇ ਹਰ ਕੋਈ ਉਹਨਾਂ ਨੂੰ ਜਾਣਦਾ, ਫੇਮਸ ਕਪਲ ਹੈਗਾ ਆ। ਉਹ ਅੱਜ ਸਾਡੇ ਕੋਲ ਇੱਥੇ ਮੀਟ ਐਂਡ ਗ੍ਰੀਟ ਉਹਨਾਂ ਦੀ ਹੋਊਗੀ ਜੀ ਸਾਰਿਆਂ ਦੇ ਨਾਲ।
ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਬਟਾਲੇ ਤੋਂ ਜਿਹੜੇ ਬਾਹਰ ਵੀ ਬੈਠੇ ਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ?
ਜੀ, ਮੈਸੇਜ ਸਭ ਨੂੰ ਇਹੀ ਹੈਗਾ ਆ ਕਿ ਹੁਣ ਤੁਹਾਨੂੰ ਬਾਹਰ ਭੱਜਣ ਦੀ ਲੋੜ ਨਹੀਂ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ ਨੂੰ ਜਾਣ ਦੀ। ਤੁਸੀਂ ਇੱਥੇ ਆਓ, ਅੱਛਾ ਫੂਡ, ਅੱਛਾ ਐਂਬੀਐਂਸ, ਤੁਹਾਨੂੰ ਸਭ ਕੁਝ ਇੱਥੇ ਮਿਲ ਜਾਊਗਾ।
ਸੋ ਗੱਲਬਾਤ ਕੀਤੀ ਹੈ ਜੀ, ਇੱਥੇ ਥੋੜੀ ਦੇਰ ਤੱਕ ਕਪਲ ਜੋੜੀ ਵੀ ਪਹੁੰਚ ਜਾਣੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਪੈਸ਼ਲ ਜਲੰਧਰ ਤੋਂ ਜਿਹੜੇ ਨੇ ਬਟਾਲਾ ਦੀ ਧਰਤੀ ਤੇ ਆ ਰਹੇ ਨੇ, ਪਹਿਲੀ ਵਾਰ ਉਹ ਬਟਾਲਾ ਆ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਉਡੀਕ ਵਿੱਚ ਆਪਾਂ ਬੈਠੇ ਸੀ, ਜੋੜੀ ਕੁੱਲੜ ਪੀਜ਼ਾ ਪੰਜਾਬ ਤੋਂ ਲੈ ਕੇ ਫੋਰਨ ਤੱਕ ਜਿਨ੍ਹਾਂ ਦਾ ਨਾਮ ਚੱਲਦਾ ਹੈ ਤੇ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ। ਆਪਾਂ ਗੱਲਬਾਤ ਕਰਾਂਗੇ ਕਿੱਦਾਂ ਸਬੱਬ ਬਣਿਆ। ਪਹਿਲਾਂ ਆਪਣੀ ਦੁਕਾਨ ਦੇ ਉੱਤੇ ਵੱਡੇ ਵੱਡੇ ਸੈਲੀਬ੍ਰਿਟੀਆਂ ਨੂੰ ਜਿਹੜੇ ਨੇ ਸੱਦਦੇ ਸੀ ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਏ, ਉਹਨਾਂ ਨੂੰ ਲੋਕ ਜਿਹੜੇ ਨੇ ਪਸੰਦ ਕਰਦੇ ਨੇ ਤੇ ਆਪਣੀ ਓਪਨਿੰਗ ਤੇ ਸੱਦਦੇ ਪਏ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਪਹਿਲੇ ਨੰਬਰ ਤੇ ਦੱਸੋ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਹਿਜ ਅਰੋੜਾ ਜੀ।
ਜੀ ਸਹਿਜ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਐਦਾਂ ਦਾ ਦਿਨ ਆ ਗਿਆ, ਤੁਹਾਨੂੰ ਵੀ ਲੋਕ ਜਿਹੜੇ ਨੇ ਪਸੰਦ ਕਰਦੇ ਨੇ, ਆਪਣੀ ਓਪਨਿੰਗ ਤੇ ਸੱਦੇ ਪਏ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ। ਸਾਡੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਉਂਦੇ ਨੇ। ਅਗਰ ਕੋਈ ਮਿਹਨਤ ਕਰਦਾ ਹੈ ਤੇ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ ਤੇ ਇਦਾਂ ਹੀ ਹੈ ਕਿ ਪੰਜਾਬ ਦੀ ਤਰੱਕੀ ਹੋ ਸਕਦੀ ਹੈ।
ਸੋ ਬੇਟੇ ਦਾ ਜਨਮ ਦਿਨ ਹੋਇਆ, ਕੇਕ ਵੀ ਕੱਟਿਆ ਤੇ ਲੰਗਰ ਵੀ ਜਿਹੜਾ ਛਕਾਇਆ ਗਿਆ ਸੰਗਤਾਂ ਨੂੰ ਤੇ ਬੜਾ ਲੋਕਾਂ ਨੂੰ ਪਿਆਰ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੰਗਰ ਤਾਂ ਗੁਰੂ ਸਾਹਿਬ ਦਾ ਹੈਗਾ ਹੈ ਤੇ ਇਹ ਅਸੀਂ ਚਲਾਉਣ ਵਾਲੇ ਤਾਂ ਕੋਈ ਵੀ ਨਹੀਂ ਹੁੰਦੇ, ਉਹਨਾਂ ਦਾ ਪੁਰਾਣਾ ਲੰਗਰ ਚੱਲਦਾ ਆ ਰਿਹਾ ਹੈ ਤੇ ਉਹੀ ਸੇਵਾ ਬਸ ਸਾਨੂੰ ਮਿਲੀ ਤੇ ਅਸੀਂ ਨਿਭਾਈ ਹੈ ਜੀ।
ਸੋ ਕੁੱਲੜ ਪੀਜ਼ੇ ਤੋਂ ਮਸ਼ਹੂਰ ਹੋਏ ਆ ਤੁਸੀਂ, ਅੱਜ ਵੀ ਤੁਹਾਨੂੰ ਉਹਨਾਂ ਨੇ ਸੱਦਿਆ ਤੇ ਕਹਿੰਦੇ ਕਿ ਕੁਝ ਨਾ ਕੁਝ ਤੁਹਾਡੇ ਕੋਲ ਸਿੱਖਣ ਆਏ ਆਪਾਂ। ਬਟਾਲੇ ਦੀ ਧਰਤੀ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਫਿਰ ਅੱਜ ਕੁਝ ਦੱਸ ਕੇ ਜਾਓਗੇ ਉਹਨਾਂ ਨੂੰ?
ਜੀ ਜੀ ਜੀ, ਬਟਾਲਾ ਗੁਰੂਆਂ ਦੀ ਧਰਤੀ ਹੈ ਜੀ, ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਸਥਾਨ ਹੈ ਤੇ ਅਸੀਂ ਸਿਖਾਉਣ ਵਾਲੇ ਤਾਂ ਕੁਝ ਨਹੀਂ ਹੁੰਦੇ, ਪਰ ਇਹ ਹੈ ਕਿ ਜਿੰਨਾ ਮਾਲਕ ਨੇ ਸਾਨੂੰ ਬਖਸ਼ਿਆ, ਜਿੰਨੇ ਜੋਗਾ ਕੀਤਾ ਹੈ, ਜੋ ਹੋ ਸਕੇ ਅਸੀਂ ਆਪਣੇ ਵੱਲੋਂ ਜ਼ਰੂਰ ਵੱਧ ਤੋਂ ਵੱਧ ਕਰਾਂਗੇ ਜੀ।
ਸੋ ਬੜਾ ਵਧੀਆ ਲੱਗਿਆ ਜੀ ਇਹਨਾਂ ਦਾ ਉਪਰਾਲਾ। ਪੇਸ਼ੇ ਵਜੋਂ ਡਾਕਟਰ ਸਾਹਿਬ ਨੇ ਤੇ ਲੋਕਾਂ ਦੀ ਸਿਹਤ ਸਹੂਲਤ ਨੂੰ ਦੇਖਦੇ ਹੋਏ ਉਹਨਾਂ ਨੇ ਵਧੀਆ ਇੱਕ ਰੈਸਟੋਰੈਂਟ ਖੋਲ੍ਹ ਦਿੱਤਾ ਬਟਾਲਾ ਸ਼ਹਿਰ ਦੇ ਵਿੱਚ। ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਨੇ ਅੰਮ੍ਰਿਤਸਰ ਨੂੰ ਭੱਜਦੇ ਨੇ, ਚੰਡੀਗੜ੍ਹ ਜਾਂਦੇ ਨੇ, ਜਲੰਧਰ ਜਾਂਦੇ ਨੇ, ਤੇ ਬਟਾਲਾ ਦੇ ਵਿੱਚ ਹੀ ਉਹਨਾਂ ਨੇ ਨਵਾਂ ਕਨਸੈਪਟ ਦੇ ਦਿੱਤਾ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੀ ਗੱਲ ਹੈ ਜੀ। ਵੈਸੇ ਡਾਕਟਰ ਨੇ, ਉਹਨਾਂ ਨੂੰ ਸਗੋਂ ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ, ਕਿਉਂਕਿ ਲੋਕਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਹੈ।
ਜੀ ਜੀ
ਬਟ ਡਿਪੈਂਡ ਕਰਦਾ ਤੁਹਾਡੇ ਤੇ, ਤੁਸੀਂ ਕੁਆਲਿਟੀ ਕਿੱਦਾਂ ਦੀ ਸਰਵ ਕਰਦੇ ਹੋ। ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ, ਤੇ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਉਂਦਾ ਹੈ ਤੇ ਸਿਹਤ ਵੀ ਕਦੇ ਖਰਾਬ ਨਹੀਂ ਹੁੰਦੀ। ਤੇ ਡਾਕਟਰ ਨੇ ਤਾਂ ਉਹ ਤਾਂ ਹੋਰ ਜ਼ਿਆਦਾ ਬੈਸਟ ਹੈਗਾ ਜੀ ਉਹਨਾਂ ਦੇ ਲਈ।
ਫਿਰ ਜਿਹੜੇ ਚਾਹਣ ਵਾਲੇ ਨੇ ਭਾਜੀ ਨੂੰ ਵੀ ਬੜਾ ਪਸੰਦ ਕਰਦੇ ਨੇ, ਨਵੇਂ ਨਵੇਂ ਕਨਸੈਪਟ ਲਿਆਂਦੇ ਰਹਿੰਦੇ ਨੇ, ਤਾਂ ਜਿਹੜੇ ਤੁਹਾਡੇ ਚਾਹਣ ਵਾਲੇ, ਭਾਜੀ ਨੂੰ ਚਾਹਣ ਵਾਲੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਤੁਸੀਂ ਬਟਾਲਾ ਵਾਲੇ ਇੱਕ ਵਾਰੀ ਭਾਜੀ ਉਹਨਾਂ ਦਾ ਰੈਸਟੋਰੈਂਟ ਓਪਨ ਹੋ ਚੁੱਕਿਆ ਹੈ, ਆਓ ਵੱਧ ਤੋਂ ਵੱਧ, ਕਿਉਂਕਿ ਜਿੰਨਾ ਉਹਨਾਂ ਨੂੰ ਸਪੋਰਟ ਮਿਲੇਗਾ, ਉਹਨਾਂ ਦਾ ਵੀ ਮਨ ਅੱਗੋਂ ਵਧੇਗਾ ਕਿ ਅਸੀਂ ਹੋਰ ਇਸ ਫਰੈਂਚਾਈਜ਼ੀਆਂ ਨੂੰ ਅੱਗੇ ਤੱਕ ਲੈ ਕੇ ਜਾਈਏ। ਕਿਉਂਕਿ ਜਦੋਂ ਨਾ ਤੁਹਾਨੂੰ ਸਾਰਿਆਂ ਵੱਲੋਂ ਪਿਆਰ ਮਿਲਦਾ, ਪੁਸ਼ ਮਿਲਦਾ ਔਰ ਪੂਰੇ ਬਟਾਲੇ ਵੱਲੋਂ ਉਹਨਾਂ ਨੂੰ ਪਿਆਰ ਮਿਲਣਾ, ਤਾਂ ਉਸ ਤੋਂ ਬਾਅਦ ਇਹਨਾਂ ਦਾ ਆਪਣੇ ਆਪ ਮਨ ਹੋਣਾ ਕਿ ਯਾਰ ਅਸੀਂ ਇਸ ਚੀਜ਼ ਨੂੰ ਹੋਰ ਅੱਗੇ ਕਰੀਏ। ਤੇ ਇਦਾਂ ਹੀ ਪੰਜਾਬ ਦੀ ਤਰੱਕੀ ਹੁੰਦੀ ਹੈ।
ਜੀ, ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਬਟਾਲਾ ਦੀ ਧਰਤੀ ਤੇ ਪਹੁੰਚੇ ਹੋ? ਉਹ ਸਮਾਂ ਸੀਗਾ ਕਿ ਤੁਸੀਂ ਆਪਣੀ ਦੁਕਾਨ ਤੇ ਸੱਦੇ ਸੀਗੇ ਸੈਲੀਬ੍ਰਿਟੀ ਨੂੰ, ਤੇ ਅੱਜ ਤੁਹਾਡੇ ਤੇ ਉਹ ਸਮਾਂ ਆਇਆ ਕਿ ਤੁਸੀਂ ਜਾ ਰਹੇ ਹੋ ਸੈਲੀਬ੍ਰੇਟ ਬਣ ਕੇ।
ਉਸ ਸਮੇਂ ਦੇ ਵਿੱਚ ਇੱਕ ਚੀਜ਼ ਦੱਸਣਾ ਚਾਹੂੰਗਾ, ਸੈਲੀਬ੍ਰਿਟੀਜ਼ ਜਦੋਂ ਆਉਂਦੇ ਸੀਗੇ ਜੀ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ। ਜਿੱਦਾਂ ਉਹਨਾਂ ਦੀ ਮੂਵੀ ਆਉਂਦੀ ਹੈ, ਕੋਈ ਸੌਂਗਸ ਆਉਂਦੇ ਨੇ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ ਉਸ ਸਮੇਂ। ਗੁਰੂ ਸਾਹਿਬ ਨੇ ਉਸ ਸਮੇਂ ਹੀ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿ ਉਹ ਚਲੋ ਸਾਡੀ ਪ੍ਰਮੋਸ਼ਨਸ ਤੇ ਹੁੰਦੀ ਹੁੰਦੀ ਸੀ, ਬਟ ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ, ਜਿੱਦਾਂ ਪਿੱਛੇ ਜਿੰਨੇ ਵੀ ਸੈਲੀਬ੍ਰਿਟੀਜ਼ ਆਏ, ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀਗੇ। ਮਹਾਰਾਜ ਜੀ ਨੇ ਇੰਨਾ ਜੋਗਾ ਕੀਤਾ।
ਸੋ ਫਿਰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਵੀ ਪ੍ਰਮਾਤਮਾ ਨੇ ਦਿਨ ਲਿਆ ਦਿੱਤਾ ਕਿ ਆਪਾਂ ਕਿਸੇ ਦੀ ਓਪਨਿੰਗ ਤੇ ਜਾ ਰਹੇ ਹਾਂ?
ਬਿਲਕੁਲ, ਬਿਲਕੁਲ। ਜੀ ਬਿਲਕੁਲ, ਉਹੀ ਤੇ ਚੀਜ਼ ਕਹਿ ਰਹੇ ਹਾਂ ਕਿ ਤੁਹਾਨੂੰ ਜਦੋਂ ਮਾਲਕ ਤੁਹਾਨੂੰ, ਤੁਸੀਂ ਆਪਣੀ ਮਿਹਨਤ ਨਾਲ, ਸੱਚੇ ਦਿਲੋਂ ਲਗਨ ਨਾਲ, ਕਿਰਤ ਨਾਲ ਅੱਗੇ ਵਧਦੇ ਹੋ ਤੇ ਮਾਲਕ ਆਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ ਜੀ।
ਹਾਂਜੀ।
ਤੁਸੀਂ ਦੱਸੋ ਜੀ, ਕਿੰਨੀ ਕੁ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਤੁਸੀਂ ਓਪਨਿੰਗ
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਭ ਤੋਂ ਪਹਿਲਾਂ ਤੇ ਭਾਜੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਬਟਾਲੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਪਹਿਲੀ ਵਾਰੀ ਬਟਾਲਾ ਆਈ ਹਾਂ ਐਂਡ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ, ਮਤਲਬ ਅੰਦਰ ਰੈਸਟੋਰੈਂਟ ਦੀ ਵਾਈਬ ਬਹੁਤ ਅੱਛੀ ਹੈ। ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ, ਉਹ ਬਹੁਤ ਵਧੀਆ ਲੱਗਿਆ। ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ, ਤੁਹਾਡਾ ਫੂਡ ਪ੍ਰਿਪੇਅਰ ਹੋ ਰਿਹਾ, ਉਦੋਂ ਤੱਕ ਤੁਹਾਨੂੰ ਵੇਟ ਕਰਕੇ ਵਿਹਲੇ ਬੈਠਣ ਦੀ ਲੋੜ ਨਹੀਂ, ਤੁਸੀਂ ਗੇਮ ਇੰਜੋਏ ਕਰ ਸਕਦੇ ਹੋ। ਸੋ ਉਹ ਕਨਸੈਪਟ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ।
ਸੋ ਬੱਚੇ ਦਾ ਵੀ ਜਨਮ ਦਿਨ ਹੈ, ਤੁਹਾਡੇ ਦਾ ਕੇਕ ਵੀ ਕੱਟਿਆ, ਲੰਗਰ ਵੀ ਛਕਾਇਆ ਸੰਗਤਾਂ ਨੂੰ, ਪਰ ਕਿੱਦਾਂ ਮਨ ਦੇ ਵਿੱਚ ਨਹੀਂ ਲੱਗਦਾ ਪਿਆ, ਖੁਸ਼ੀ ਨਹੀਂ ਹੁੰਦੀ ਪਈ ਕਿ ਅੱਜ ਉਹ ਸਮਾਂ ਆ ਗਿਆ ਕਿ ਅਸੀਂ ਕਿਸੇ ਦੀ ਓਪਨਿੰਗ ਤੇ ਜਾ ਰਹੇ ਹਾਂ? ਪਹਿਲਾਂ ਆਪਾਂ
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਇਸ ਗੱਲ ਦੀ। ਔਰ ਮਤਲਬ ਜਿੰਨਾ ਅਸੀਂ ਥੈਂਕਫੁਲ ਹੋਈਏ ਓਨਾ ਘੱਟ ਹੈ ਕਿ ਸਾਰਿਆਂ ਦਾ, ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਬਹੁਤ ਵਧੀਆ ਲੱਗਦਾ ਹੈ ਜੀ।
ਕੀ ਨਾਮ ਜੀ?
ਮੇਰਾ ਨਾਮ ਹੈ ਜੀ ਅਮਨਦੀਪ ਕੌਰ। ਮੈਂ ਸ਼ਹਿਰ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਪਰ ਕਾਫੀ ਅਰਸੇ ਤੋਂ ਮੈਂ ਚੰਡੀਗੜ੍ਹ ਰਹਿ ਰਹੀ ਹਾਂ, ਕਿਉਂਕਿ ਟੀਵੀ ਸੀਰੀਅਲ ਦਾ ਸ਼ੂਟ ਮੇਰਾ ਉੱਥੇ ਹੁੰਦਾ।
ਜੀ, ਕਿੰਨੇ ਕੁ ਸੀਰੀਅਲ ਦੇ ਵਿੱਚ ਤੁਸੀਂ ਕੰਮ ਕਰ ਚੁੱਕੇ ਹੋ ਤੇ ਕਿੰਨਾ ਕੁ ਪਿਆਰ ਜਿਹੜਾ ਦਰਸ਼ਕਾਂ ਨੇ ਦਿੱਤਾ, ਲੋਕਾਂ ਨੇ ਪਿਆਰ ਦਿੱਤਾ?
ਮੈਂ ਬਹੁਤ ਲੱਕੀ ਹਾਂ ਕਿ ਮੇਰੀ ਸ਼ੁਰੂਆਤ ਹੀ ਕਲਰਸ ਦੇ ਟੀਵੀ ਸੀਰੀਅਲ ਉਡਾਰੀਆਂ ਤੋਂ ਹੋਈ ਹੈ, ਜਿਹੜੇ ਕਿ ਬਹੁਤ ਲੋਕਾਂ ਨੇ ਦੇਖਿਆ ਹੈ। ਤੇ ਉਹਦੇ ਵਿੱਚ ਮੇਰਾ ਕਿਰਦਾਰ ਸੀ ਨਿੰਮੋ ਮਾਚੀ ਦਾ। ਤੋਂ ਲੋਕ ਅੱਜ ਵੀ ਮੈਨੂੰ ਜਦੋਂ ਮੈਂ ਕਿਤੇ ਮਿਲਦੀ ਹਾਂ, ਲੋਕੀ ਪਛਾਣਦੇ ਨੇ ਤੇ ਉਹ ਮਾਚੀ ਕਹਿ ਕੇ ਹੀ ਮੈਨੂੰ ਮਿਲਦੇ ਨੇ। ਇਹ ਕਿਰਦਾਰ ਬਹੁਤ ਹੀ ਫੇਮਸ ਹੋਇਆ। ਈਵਨ ਕਿ ਮੈਂ ਪਿੱਛੇ ਕਸ਼ਮੀਰ ਘੁੰਮਣ ਗਈ ਸੀ, ਉੱਥੇ ਤੱਕ ਲੋਕਾਂ ਨੇ ਮੈਨੂੰ ਪਛਾਣਿਆ, ਮੈਨੂੰ ਮਿਲੇ ਤੇ ਇਹ ਕਿਰਦਾਰ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਇਆ ਸੀ। ਮੇਰਾ ਲੱਕ ਸੀਗਾ ਕਿ ਇਹ ਜਿਹੜਾ ਮੈਂ ਰੋਲ ਕੀਤਾ, ਲੋਕਾਂ ਨੂੰ ਪਸੰਦ ਆਇਆ। ਤੇ ਉਹਦੇ ਨਾਲ ਨਾਲ ਹੀ ਮੈਂ ਕਲਰਸ ਦਾ ਇੱਕ ਹੋਰ ਸੀਰੀਅਲ ਸਵਰਨ ਘਰ ਕੀਤਾ। ਰੀਸੈਂਟ ਮੇਰਾ ਦਾਲਚੀਨੀ ਦੰਗਲ ਦੇ ਉੱਤੇ ਚੱਲ ਰਿਹਾ ਸੀ, ਜਿਹੜਾ ਹੁਣ ਖਤਮ ਹੋ ਗਿਆ। ਤੇ ਲੇਟੈਸਟ ਮੇਰਾ ਟੀਵੀ ਸੀਰੀਅਲ ਜਿਹੜਾ ਹੈ, ਉਹ ਸੋਨੀ ਸਭ ਦੇ ਉੱਤੇ ਬਾਦਲ ਬੇ ਪਾਉ ਹੈ, ਰਾਤੀ 8 ਵਜੇ ਟੈਲੀਕਾਸਟ।
ਕਿੰਨਾ ਕੁ ਪਿਆਰ ਫਿਰ ਲੋਕ ਦਿੰਦੇ ਨੇ? ਅੰਮ੍ਰਿਤਸਰ ਧਰਤੀ ਤੋਂ ਰਹਿਣ ਵਾਲੇ ਹੋ ਤੁਸੀਂ, ਕਿੰਨਾ ਕੁ ਪਿਆਰ ਦਿੰਦੇ ਨੇ? ਪੰਜਾਬ ਤੋਂ ਲੈ ਕੇ ਫੋਰਨ ਤੱਕ ਕਿੰਨਾ ਕੁ ਪਿਆਰ ਮਿਲਿਆ ਫਿਰ ਅਮਨਦੀਪ ਕੌਰ ਨੂੰ?
ਪਿਆਰ ਤੇ ਦੇਖੋ ਜੀ ਇੱਦਾਂ ਹੈ ਕਿ ਇੱਕ ਸੀਰੀਅਲ ਖਤਮ ਹੋਣ ਦੇ ਸਾਰ ਹੀ ਦੂਜਾ ਮਿਲ ਜਾਂਦਾ ਹੈ, ਘਰ ਨਹੀਂ ਬੈਠਣ ਦਿੰਦੇ। ਇਹ ਦਰਸ਼ਕਾਂ ਦਾ ਪਿਆਰ ਹੀ ਜਿਹੜੇ ਮੈਨੂੰ ਟੀਵੀ ਸਕਰੀਨ ਤੇ ਦੇਖਣਾ ਚਾਹੁੰਦੇ ਨੇ। ਤੇ ਟੀਵੀ ਦੇ ਨਾਲ ਨਾਲ ਮੈਂ as a celebrity guest anchor ਵੀ ਕਰਦੀ ਹਾਂ। ਤੇ ਬਹੁਤ ਸਾਰੇ ਸ਼ੋਜ਼ ਕਰਨ ਦਾ ਮੌਕਾ, ਬਹੁਤ ਵੱਡੇ ਵੱਡੇ ਮੇਲੇ ਹੋਸਟ ਕਰਨ ਦਾ ਮੌਕਾ, ਕੁਝ ਗਵਰਨਮੈਂਟ ਇਵੈਂਟਸ ਕਰਨ ਦਾ ਮੌਕਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਭਵਨ ਅਗਰਵਾਲ ਦਾ ਨਾਲ ਲੱਕੀ ਰਾਜਪੂਤ, ਬਟਾਲਾ।